ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਅਮਰੀਕਾ ਦੀ ਕਰਨੀ ਹੈ। ਅਮਰੀਕਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਝਟਕਾ ਦੇਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਝਟਕਾ ਹੁਣ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਨਹੀਂ, ਉਪ ਰਾਸ਼ਟਰਪਤੀ ਜੇਡੀ ਵੇਂਸ ਉਹਨਾਂ ਦੇ ਵੱਲੋਂ ਦਿੱਤਾ ਗਿਆ। ਦਰਅਸਲ ਇੱਕ ਚੈਨਲ ਦੇ ਨਾਲ ਉਹ ਇੰਟਰਵਿਊ ਉਹਨਾਂ ਦੀ ਚੱਲ ਰਹੀ ਸੀ, ਉਸ ਦਰਮਿਆਨ ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਗ੍ਰੀਨ ਕਾਰਡ ਮਿਲੇ ਹੋਏ ਨੇ ਅਮਰੀਕਾ ਦੇ ਵਿੱਚ, ਉਹ ਵੀ ਆਪਣੇ ਆਪ ਨੂੰ ਇੱਥੇ ਦੇ ਸਥਾਨਕ ਵਸਨੀਕ ਨਾ ਸਮਝਣ, ਉਹਨਾਂ ਨੂੰ ਵੀ ਅਸੀਂ ਡਿਪੋਰਟ ਕਰ ਸਕਦੇ ਹਾਂ ਕਿਸੇ ਵੀ ਟਾਈਮ, ਸਰਕਾਰ ਦੇ ਕੋਲ ਇਹ ਪਾਵਰ ਹੈ। ਇਸ ਦੇ ਨਾਲ ਹੁਣ ਪੂਰੀ ਦੁਨੀਆ ਦੇ ਵਿੱਚ ਹੜਕੰਪ ਮਚ ਗਿਆ। ਜਿਹੜੇ ਲੋਕ ਅਮਰੀਕਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਗ੍ਰੀਨ ਕਾਰਡ ਲੈ ਕੇ ਆਪਦੇ ਬਿਜ਼ਨਸ ਕਰ ਰਹੇ ਸੀ, ਆਪਣੇ ਕੰਮ ਕਰ ਰਹੇ ਸੀ, ਈਵਨ ਕਿ ਉਹਨਾਂ ਦੇ ਕੋਲ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਅਮਰੀਕਾ ਦੇ ਵਿੱਚ ਜਾ ਕੇ ਬਸੇ ਔਰ ਉਹਨਾਂ ਦੀਆਂ ਆਪਣੀਆਂ ਇੰਡਸਟਰੀਜ਼ ਨੇ, ਫੈਕਟਰੀਆਂ, ਜਿੱਥੇ ਬਹੁਤ ਸਾਰੇ ਲੋਕ ਕੰਮ ਕਰ ਰਹੇ ਨੇ। ਸੋ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਹੈ ਕਿ ਉਹ ਪੱਕੇ ਤੌਰ ਦੇ ਉੱਤੇ ਇੱਥੇ ਦੇ ਸਥਾਨਕ ਵਸਨੀਕ ਨਾ ਸਮਝਣ ਆਪਣੇ ਆਪ ਨੂੰ, ਅਮਰੀਕਨ ਸਰਕਾਰ ਜਿਹੜੀ ਹੈ ਉਹ ਕਿਸੇ ਵੀ ਟਾਈਮ ਕਿਸੇ ਨੂੰ ਵੀ ਡਿਪੋਰਟ ਕਰ ਸਕਦੀ ਹੈ। ਦਰਅਸਲ ਗ੍ਰੀਨ ਕਾਰਡ ਹੋਲਡਰ ਜਦੋਂ ਕੋਈ ਬੰਦਾ ਹੋ ਜਾਂਦਾ ਸੀ ਤੇ ਉਹਦੇ ਤੇ ਮੋਹਰ ਲੱਗ ਜਾਂਦੀ ਸੀ ਕਿ ਹਾਂ ਬਾਈ, ਇਹਦੇ ਕੋਲ ਗ੍ਰੀਨ ਕਾਰਡ ਹੈ, ਇੱਥੇ ਦਾ ਪੱਕਾ ਨਾਗਰਿਕ ਹੋ ਗਿਆ। ਪਰ ਹੁਣ ਇੱਕ ਪਾਸੇ ਗ੍ਰੀਨ ਕਾਰਡ ਜਿਹੜੇ ਹੋਲਡਰ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਉਪ ਰਾਸ਼ਟਰਪਤੀ ਦੇ ਵੱਲੋਂ ਝਟਕਾ ਦਿੱਤਾ ਜਾ ਰਿਹਾ, ਦੂਸਰੇ ਪਾਸੇ ਰਾਸ਼ਟਰਪਤੀ ਜਿਹੜੇ ਨੇ ਅਮਰੀਕਾ ਦੇ ਡੋਨਲਡ ਟਰੰਪ, ਉਹਨਾਂ ਦੇ ਵੱਲੋਂ ਆਫਰ ਕੀਤੀ ਜਾ ਰਹੀ ਹੈ ਗੋਲਡ ਕਾਰਡ ਸਕੀਮ। ਤੁਹਾਨੂੰ ਯਾਦ ਹੋਏਗਾ ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ 10 ਲੱਖ ਗੋਲਡ ਕਾਰਡ ਪੂਰੀ ਦੁਨੀਆ ਦੇ ਲੋਕਾਂ ਨੂੰ ਵੇਚਾਂਗੇ ਜਿਹੜੇ ਅਮਰੀਕਾ ਦੇ ਵਿੱਚ ਆ ਕੇ ਰਹਿਣਾ ਚਾਹੁੰਦੇ ਨੇ। ਸੋ ਉਹਨਾਂ ਨੂੰ ਪੱਕੀ ਨਾਗਰਿਕਤਾ ਮਿਲੇਗੀ, EB1 visa, EB2 visa, EB3 visa, EB4 visa, EB5 visa, ਜਿਹੜਾ ਬੜੇ ਸੌਖੇ ਤਰੀਕੇ ਦੇ ਨਾਲ ਜੇ ਅਮਰੀਕਾ ਦੇ ਵਿੱਚ ਜਾ ਕੇ ਕਿਸੇ ਨੇ ਗ੍ਰੀਨ ਕਾਰਡ ਲੈਣਾ ਹੁੰਦਾ ਸੀ, ਪਰ ਹੁਣ ਉਸ ਨੂੰ ਬਦਲ ਕੇ EB5 visa ਦੇ ਤਹਿਤ ਤੁਸੀਂ ਗੋਲਡ ਕਾਰਡ ਤੁਹਾਨੂੰ ਮਿਲੇਗਾ ਔਰ ਉਹਦੀ ਰਕਮ ਤੈਅ ਕੀਤੀ ਗਈ ਹੈ। ਰਕਮ ਬਹੁਤ ਜ਼ਿਆਦਾ ਹੈ, ਪਰ EB5 visa ਜਿਹੜਾ ਸੀ, ਜਿਹਦੀ ਉਹਦੀ ਪਹਿਲੀ ਰਕਮ ਸੀ, ਉਸ ਦੇ ਨਾਲੋਂ 5 ਗੁਣਾ ਰਕਮ ਨੂੰ ਵਧਾ ਦਿੱਤਾ ਗਿਆ ਡੋਨਲਡ ਟਰੰਪ ਉਹਨਾਂ ਦੇ ਵੱਲੋਂ। ਹੁਣ ਲੋਕ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਨੇ। ਜਿਹੜੇ ਲੋਕ ਜਿਨ੍ਹਾਂ ਦੇ ਕੋਲ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹੈ, ਉਹਨਾਂ ਦੇ ਅੰਦਰ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਹੁਣ ਸਰਕਾਰ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਲੋਕਾਂ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਹਾਲਾਂਕਿ ਜਦੋਂ ਹੁਣ ਇਹ ਵਿਵਾਦ ਹੋਏਗਾ, ਚਰਚਾ ਚੱਲੇਗੀ, ਉਸ ਤੋਂ ਬਾਅਦ ਜੇਡੀ ਵੈਂਸ ਜਾਂ ਫਿਰ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਇਹਦੇ ਉੱਪਰ ਕੀ ਸਪਸ਼ਟੀਕਰਨ ਦਿੱਤਾ ਜਾਂਦਾ, ਉਹ ਦੇਖਣਾ ਹੋਏਗਾ। ਪਰ ਕਿਤੇ ਨਾ ਕਿਤੇ ਅਮਰੀਕਨ ਸਰਕਾਰ ਜਿਹੜੀ ਹੈ, ਡੋਨਲਡ ਟਰੰਪ ਦੀ ਸਰਕਾਰ ਹੈ, ਉਹਦੇ ਦਿਮਾਗ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਗ੍ਰੀਨ ਕਾਰਡ ਨੂੰ ਲੈ ਕੇ ਵੀ ਹੁਣ ਕੋਈ ਫੇਰ ਬਦਲ ਆਉਣ ਵਾਲੇ ਟਾਈਮ ਤੇ ਕੀਤਾ ਜਾ ਸਕਦਾ ਹੈ। ਹੋ ਸਕਦਾ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਤੁਸੀਂ ਗ੍ਰੀਨ ਕਾਰਡ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਸੀ ਕਿ ਹਰੇਕ ਵਿਅਕਤੀ ਸੋਚਦਾ ਸੀ ਅਮਰੀਕਾ ਦੇ ਵਿੱਚ ਜਾ ਕੇ ਮੈਨੂੰ ਗ੍ਰੀਨ ਕਾਰਡ ਮਿਲ ਜਾਏ ਤੇ ਸਮਝ ਲਓ ਮੈਂ ਇੱਥੇ ਹੁਣ ਟੈਨਸ਼ਨ ਫ੍ਰੀ ਹੋ ਕੇ ਪੱਕਾ ਵਸਨੀਕ ਜਿਹੜਾ ਮੈਂ ਬਣ ਗਿਆ, ਪਰ ਨਹੀਂ, ਗ੍ਰੀਨ ਕਾਰਡ ਵਾਲਿਆਂ ਨੂੰ ਚੇਤਾਵਨੀ ਦੇ ਦਿੱਤੀ ਹੈ। ਪਰ ਹੁਣ ਜਿਹੜਾ ਗੋਲਡ ਕਾਰਡ ਦਾ ਜ਼ਿਕਰ ਕੀਤਾ ਜਾ ਰਿਹਾ, ਕੀ ਆਉਣ ਵਾਲੇ ਟਾਈਮ ਤੇ ਗ੍ਰੀਨ ਕਾਰਡ ਦੀ ਥਾਂ ਗੋਲਡ ਕਾਰਡ ਵਾਲਿਆਂ ਨੂੰ ਹੀ ਜ਼ਿਆਦਾ ਮਾਨਤਾ ਦਿੱਤੀ ਜਾਏਗੀ? ਕਿਉਂਕਿ ਸਰਕਾਰ ਪਹਿਲਾਂ ਤਾਂ ਉਹਨਾਂ ਤੋਂ ਪੈਸਾ ਲਏਗੀ, ਮੋਟਾ ਪੈਸਾ ਲਏਗੀ ਅਮਰੀਕਾ ਦੇ ਵਿੱਚ ਰਹਿਣ ਲਈ। ਉਸ ਤੋਂ ਬਾਅਦ ਉਹ ਲੋਕ ਐਸੇ ਹੋਣਗੇ ਜਿਨ੍ਹਾਂ ਨੇ EB5 visa ਦੇ ਤਹਿਤ 5 ਗੁਣਾ ਵੱਧ ਪੈਸਾ ਦੇ ਕੇ ਜਦੋਂ ਅਮਰੀਕਾ ਦੇ ਵਿੱਚ ਆਣਾ ਹੈ, ਤੇ ਵਾਕਈ ਤੁਸੀਂ ਸਮਝ ਸਕਦੇ ਹੋ ਕਿ ਜਿਹੜਾ ਬੰਦਾ 5 ਗੁਣਾ ਵੱਧ ਪੈਸਾ ਦੇ ਕੇ ਅਮਰੀਕਾ ਦੇ ਵਿੱਚ ਆਏਗਾ EB5 visa ਦਾ, ਜਿਹਨੂੰ ਗੋਲਡ ਕਾਰਡ ਮਿਲੇਗਾ, ਮਤਲਬ ਕਿ ਉਹ ਅੱਛਾ ਵਿਅਕਤੀ ਹੋਏਗਾ, ਸਮਰਿੱਧ ਵਿਅਕਤੀ ਹੋਏਗਾ। ਉਹ ਐਸਾ ਨਹੀਂ ਹੋਏਗਾ ਕਿ ਆ ਕੇ ਫਿਰ ਇੰਨੇ ਪੈਸੇ ਦੇਣ ਤੋਂ ਬਾਅਦ ਅਮਰੀਕਾ ਦੇ ਵਿੱਚ ਉਹ ਕੰਮ ਲੱਭੇਗਾ। ਉਹ ਐਸੇ ਵਿਅਕਤੀ ਹੋਣਗੇ ਜਿਹੜੇ ਫਿਰ ਆ ਕੇ ਉੱਥੇ ਕੰਮ ਖੋਲਣਗੇ ਔਰ ਅਮਰੀਕਨ ਲੋਕਾਂ ਨੂੰ ਵੀ ਕੰਮ ਦੇ ਸਕਣਗੇ। ਸੋ ਇਸ ਕਰਕੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਐਸੀਆਂ ਸੰਭਾਵਨਾਵਾਂ, ਕਿਉਂਕਿ ਹੁਣ ਇਸ ਬਿਆਨ ਦੇ ਨਾਲ ਕਈ ਤਰੀਕੇ ਦੀਆਂ ਚਰਚਾਵਾਂ ਚੱਲ ਪਈਆਂ ਨੇ ਕਿ ਗ੍ਰੀਨ ਕਾਰਡ ਦੀ ਥਾਂ ਹੁਣ ਗੋਲਡ ਕਾਰਡ ਨੂੰ ਅਹਿਮੀਅਤ ਦਿੱਤੀ ਜਾਏਗੀ ਔਰ ਗੋਲਡ ਕਾਰਡ ਦੇ ਵਿੱਚ ਉਹੀ ਲੋਕ ਅਮਰੀਕਾ ਦੇ ਵਿੱਚ ਆਣਗੇ ਜਿਹੜੇ ਪੂਰਨ ਤੌਰ ਦੇ ਉੱਤੇ ਪਿੱਛੋਂ ਹੀ ਸਮਰਿੱਧ ਆਣਗੇ, ਬਹੁਤ ਪੈਸਾ ਹੋਏਗਾ ਉਹਨਾਂ ਦੇ ਕੋਲ, ਉਹ ਪੈਸਾ ਇਨਵੈਸਟ ਕਰਨਗੇ ਔਰ ਅਮਰੀਕਾ ਨੂੰ ਵੱਡੇ ਮੋਟੇ ਉਹ ਆ ਕੇ ਉੱਥੇ ਟੈਕਸ ਦੇਣਗੇ। ਸੋ ਚਰਚਾ ਇੱਕ ਨਵੀਂ ਅਮਰੀਕਾ ਨੇ ਫਿਰ ਤੋਂ ਛੇੜ ਦਿੱਤੀ ਆ। ਅਰਵਿੰਦ ਕੇਜਰੀਵਾਲ ਅੱਜ ਤੋਂ 10 ਦਿਨ ਪਹਿਲਾਂ, ਯਾਨੀ ਕਿ ਸ਼ਾਇਦ 5 ਮਾਰਚ ਨੂੰ ਉਹ ਦਿੱਲੀ ਤੋਂ ਪੰਜਾਬ ਆਏ ਸੀ ਵਿਪਾਸਨਾ ਕਰਨ ਲਈ। ਹੁਸ਼ਿਆਰਪੁਰ ਦੇ ਵਿੱਚ ਪਰਿਵਾਰ ਸਮੇਤ ਉਹ ਪਹੁੰਚੇ ਹੋਏ ਸੀ ਔਰ 10 ਦਿਨ ਪੂਰੇ ਹੋ ਗਏ ਉਹਨਾਂ ਦੀ ਵਿਪਾਸਨਾ ਦੇ, ਔਰ ਵਿਪਾਸਨਾ ਤੋਂ ਅੱਜ ਉਹ ਬਾਹਰ ਆਏ ਨੇ ਜਦੋਂ, ਤੇ ਆਂਦੇ ਹੀ ਉਹਨਾਂ ਦੇ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਸਿੱਧੇ ਅੰਮ੍ਰਿਤਸਰ ਪਹੁੰਚੇ ਨੇ। ਅੰਮ੍ਰਿਤਸਰ ਦੇ ਵਿੱਚ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੇ ਘਰ ਪਹੁੰਚੇ ਨੇ। ਕਿੰਨੀ ਦੇਰ ਉਹਨਾਂ ਦੇ ਘਰ ਰਹਿਣਗੇ, ਇਹ ਅਜੇ ਤੱਕ ਸਾਹਮਣੇ ਨਹੀਂ ਆਇਆ। ਹੋ ਸਕਦਾ ਹੈ ਕਿ ਇੱਕ ਬੈਠਕ ਸੱਦੀ ਗਈ ਹੈ ਵਿਧਾਇਕਾਂ ਦੀ ਕੱਲ ਅੰਮ੍ਰਿਤਸਰ ਦੇ ਵਿੱਚ ਔਰ ਸੀਐਮ ਭਗਵੰਤ ਮਾਨ ਵੀ ਕੱਲ ਪਹੁੰਚਣਗੇ ਉੱਥੇ। ਸੋ ਉਮੀਦ ਇਹ ਹੈ ਕਿ ਅੱਜ ਦਾ ਦਿਨ ਸ਼ਾਇਦ ਡਾਕਟਰ ਇੰਦਰਵੀਰ ਸਿੰਘ ਨਿੱਝਰ ਉਹਨਾਂ ਦੇ ਘਰ ਅਰਵਿੰਦ ਕੇਜਰੀਵਾਲ ਰੁਕਣਗੇ ਔਰ ਕੱਲ ਨੂੰ ਵਿਧਾਇਕਾਂ ਦੇ ਨਾਲ ਉਹਨਾਂ ਦੀ ਇੱਕ ਬੈਠਕ ਹੋਣ ਵਾਲੀ ਹੈ ਔਰ ਸੋਮਵਾਰ ਨੂੰ ਅਰਵਿੰਦ ਕੇਜਰੀਵਾਲ ਔਰ ਸੀਐਮ ਭਗਵੰਤ ਮਾਨ ਲੁਧਿਆਣਾ ਪਹੁੰਚਣਗੇ। ਉੱਥੇ ਤੁਹਾਨੂੰ ਦੱਸਿਆ ਸੀ ਕਿ ਇੱਕ ਹਸਪੀਟਲ ਦਾ ਉਦਘਾਟਨ ਜਿਹੜਾ ਹੈ, ਹਸਪੀਟਲ ਦੇ ਵਿੱਚ ਹੋਰ ਕਈ ਸਮਾਨ ਰੱਖੇ ਗਏ ਨੇ, ਉਹਨਾਂ ਦਾ ਉਦਘਾਟਨ ਕਰਨਾ। ਹਸਪੀਟਲ ਆਲਰੇਡੀ ਚੱਲ ਰਿਹਾ ਹੈ, ਅਪਗ੍ਰੇਡ ਕੀਤਾ ਗਿਆ ਹਸਪੀਟਲ ਨੂੰ, ਉਹਦਾ ਉਦਘਾਟਨ ਕੀਤਾ ਜਾਏਗਾ ਔਰ ਰੈਲੀ ਦਾ ਵੀ ਇੱਕ ਪ੍ਰਬੰਧ ਕੀਤਾ ਗਿਆ ਸੀ। ਸੋ ਹੁਣ ਅਰਵਿੰਦ ਕੇਜਰੀਵਾਲ ਦੀ ਵਿਪਾਸਨਾ ਖਤਮ ਹੋ ਗਈ ਹੈ, ਹੁਣ ਸਿਆਸਤ ਸ਼ੁਰੂ ਹੋਏਗੀ ਔਰ ਸਿਆਸਤ ਵੱਲ ਪਹਿਲਾ ਕਦਮ ਉਹਨਾਂ ਨੇ ਵਿਪਾਸਨਾ ਕੇਂਦਰ ਤੋਂ ਬਾਹਰ ਨਿਕਲਦੇ ਹੀ ਰੱਖ ਦਿੱਤਾ ਹੈ ਔਰ ਬੈਠਕ ਸੱਦ ਲਈ ਹੈ। ਬੈਠਕ ਤੋਂ ਬਾਅਦ ਪਹੁੰਚਣਗੇ ਲੁਧਿਆਣਾ, ਰੈਲੀ ਹੋਏਗੀ, ਕਿਉਂਕਿ ਲੁਧਿਆਣਾ ਪੱਛਮੀ ਦੀ ਸੀਟ ਖਾਲੀ ਹੋਈ ਸੀ ਔਰ ਉਸ ਸੀਟ ਦੇ ਲਈ ਸੰਜੀਵ ਅਰੋੜਾ ਨੂੰ ਆਪਣਾ ਉਹਨਾਂ ਨੇ ਉਮੀਦਵਾਰ ਵੀ ਐਲਾਨ ਦਿੱਤਾ। ਸੋ ਉਸ ਨੂੰ ਦੇਖਦੇ ਹੋਏ ਹੁਣ ਲੁਧਿਆਣਾ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ, ਬਾਈ ਇਲੈਕਸ਼ਨ ਜਿਹੜੀ ਲੁਧਿਆਣਾ ਪੱਛਮੀ ਦੀ ਆ, ਉਦੋਂ ਤੱਕ ਤੁਹਾਨੂੰ ਅਰਵਿੰਦ ਕੇਜਰੀਵਾਲ ਲੁਧਿਆਣਾ ਦੀਆਂ ਵੱਖ-ਵੱਖ ਗਲੀਆਂ ਦੇ ਵਿੱਚ ਪ੍ਰਚਾਰ ਕਰਦੇ ਹੋਏ ਜਾਂ ਲੁਧਿਆਣਾ ਦੇ ਕਿਸੇ ਵੀ ਇਲਾਕੇ ਦੇ ਵਿੱਚ ਉਹਨਾਂ ਦੀ ਰੈਲੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਮਿਲਣਗੀਆਂ। ਸੋ ਇਸ ਦੇ ਉੱਪਰ ਹੁਣ ਸਿਆਸੀ ਸਰਗਰਮੀਆਂ ਵੀ ਤੇਜ਼ ਹੋ ਰਹੀਆਂ ਨੇ। ਮਨਜਿੰਦਰ ਸਿੰਘ ਸਿਰਸਾ ਉਹਨਾਂ ਦੇ ਵੱਲੋਂ, ਦਿੱਲੀ ਦੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਸਵਾਲ ਚੱਕੇ ਗਏ ਨੇ ਕਿ ਪੰਜਾਬ ਦਾ ਪੈਸਾ ਹੁਣ ਅਰਵਿੰਦ ਕੇਜਰੀਵਾਲ ਦੇ ਉੱਪਰ ਖਰਚਣਾ ਪੰਜਾਬ ਸਰਕਾਰ ਸ਼ੁਰੂ ਕਰ ਦੇਗੀ ਔਰ ਕਈ ਤਰੀਕੇ ਦੇ ਉਹਨਾਂ ਨੇ ਸਵਾਲ ਹੈ ਜਿਹੜੇ ਉਹ ਚੱਕੇ ਨੇ ਕਿ ਹੁਣ ਇਹਨਾਂ ਦੀ ਜੇ ਵਿਪਾਸਨਾ ਖਤਮ ਹੋ ਗਈ ਹੈ, ਇਹ ਪੰਜਾਬ ਦੇ ਵਿੱਚ ਹੁਣ ਸਿਆਸਤ ਕਰਨਗੇ ਔਰ ਮੁੱਖ ਮੰਤਰੀ ਦੇ ਕੁਰਸੀ ਦੇ ਉੱਪਰ ਇਹਨਾਂ ਦਾ ਧਿਆਨ ਰਹੇਗਾ। ਸੋ ਕਈ ਤਰੀਕੇ ਦੇ ਇਲਜ਼ਾਮ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ, ਪਰ ਭਲਕੇ ਹੋਣ ਵਾਲੀ ਜਿਹੜੀ ਵਿਧਾਇਕਾਂ ਦੀ ਬੈਠਕ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣੇ ਵਿਧਾਇਕਾਂ ਨੂੰ ਕੀ ਸੰਦੇਸ਼ ਦਿੱਤਾ ਜਾਂਦਾ ਹੈ, ਉਹ ਦੇਖਣਾ ਹੋਏਗਾ। ਇੱਕ ਅਧਿਆਪਕਾਂ ਦਾ ਦੂਸਰਾ ਬੈਚ ਅੱਜ ਫਿਨਲੈਂਡ ਦੇ ਲਈ ਰਵਾਨਾ ਕੀਤਾ ਗਿਆ। 72 ਅਧਿਆਪਕਾਂ ਦਾ ਦੂਸਰਾ ਬੈਚ ਇਹ ਰਵਾਨਾ ਹੋਇਆ ਅੱਜ ਔਰ 2 ਹਫ਼ਤੇ ਇਹ ਅਧਿਆਪਕ ਉੱਥੇ ਸਿਖਲਾਈ ਲੈਣਗੇ ਔਰ ਪੰਜਾਬ ਦੇ ਵਿੱਚ ਆ ਕੇ ਫਿਰ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾਣਗੇ। ਔਰ ਪਹਿਲਾਂ ਵੀ ਇਹ ਬੈਚ ਜਿਹੜੇ ਕੰਟੀਨਿਊ ਪੰਜਾਬ ਸਰਕਾਰ ਦੇ ਵੱਲੋਂ ਭੇਜੇ ਜਾ ਰਹੇ ਨੇ। ਉਹਨਾਂ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਦੀ ਜਿਹੜੀ ਸਾਡੀ ਸਰਕਾਰ ਦੀ ਇਹ ਸਿੱਖਿਆ ਨੀਤੀ ਹੈ, ਉਹਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਔਰ ਉਹਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਅਧਿਆਪਕਾਂ ਨੂੰ ਅਪਗ੍ਰੇਡ ਕੀਤਾ ਜਾਵੇ। ਮੁਲਕਾਂ ਦੇ ਵਿੱਚ, ਬਾਕੀ ਮੁਲਕਾਂ ਦੇ ਵਿੱਚ ਸਿੱਖਿਆ ਕਿਸ ਤਰੀਕੇ ਨਾਲ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਸੀਂ ਭੇਜ ਰਹੇ ਹਾਂ ਤਾਂ ਕਿ ਉਹ ਆ ਕੇ ਬੱਚਿਆਂ ਨੂੰ ਵਧੀਆ ਸਿੱਖਿਆ, ਕਿੱਦਾਂ ਰਹਿਣਾ ਹੈ ਸਕੂਲਾਂ ਦੇ ਵਿੱਚ, ਕੀ ਕੰਮ ਕਰਨੇ ਨੇ, ਸੋ ਉਹਦੇ ਵਿੱਚ ਮਦਦ ਕਰਨਗੇ। ਸੋ ਇੱਕ ਜੱਥਾ ਜਿਹੜਾ, ਇੱਕ ਬੈਚ ਜਿਹੜਾ ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਹਰੀ ਝੰਡੀ ਦਿਖਾ ਕੇ ਉਸ ਬੈਚ ਨੂੰ ਰਵਾਨਾ ਕਰ ਦਿੱਤਾ ਗਿਆ ਔਰ ਇਸ ਦੇ ਵਿੱਚ ਉਹ ਅਧਿਆਪਕ ਭੇਜੇ ਗਏ ਨੇ ਜਿਨ੍ਹਾਂ ਦੇ ਅਜੇ ਰਿਟਾਇਰਮੈਂਟ ਦੀ ਬਹੁਤ ਰਿਟਾਇਰਮੈਂਟ ਦੇ ਲਈ ਸਮਾਂ ਪਿਆ, ਮਤਲਬ ਵੱਧ ਸਮਾਂ ਉਹ ਸਕੂਲਾਂ ਨੂੰ ਦੇ ਸਕਦੇ ਨੇ। 43 ਸਾਲ ਦੀ ਉਮਰ ਤੱਕ ਦਾ ਇਹ ਸਮਾਂ ਸੀਮਾ ਜਿਹੜੀ ਆ ਉਹ ਤੈਅ ਕੀਤੀ ਜਾਂਦੀ ਹੈ ਕਿ ਉਸ ਤੋਂ ਜ਼ਿਆਦਾ ਉਮਰ ਦਾ ਵਿਅਕਤੀ ਨਾ ਹੋਏ। ਸੋ ਲੰਬਾ ਸਮਾਂ ਇਹ ਫਿਰ ਆਪਣਾ ਤਜਰਬਾ ਜਿਹੜਾ ਬੱਚਿਆਂ ਦੇ ਨਾਲ ਸ਼ੇਅਰ ਕਰ ਸਕਦੇ ਨੇ। ਸੋ ਇੱਕ ਬੈਚ ਹੋਰ ਗਿਆ, ਇਹਦੇ ਨਾਲ ਹੁਣ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਫਾਇਦਾ ਤੇ ਜ਼ਰੂਰ ਹੋਏਗਾ। ਦੂਸਰੇ ਪਾਸੇ ਜਿੱਥੇ ਇੱਕ ਜੱਥਾ ਅੱਜ ਫਿਨਲੈਂਡ ਗਿਆ ਅਧਿਆਪਕਾਂ ਦਾ, ਉੱਥੇ ਹੀ ਹਰੇਕ ਵਿਅਕਤੀ ਦੀ ਕੋਸ਼ਿਸ਼ ਹੁੰਦੀ ਹੈ ਕਿ ਜੇ ਵਿਦੇਸ਼ ਤੋਂ ਪੜ੍ਹਾਈ ਕਰਕੇ ਜਾਂ ਸਾਡਾ ਬੱਚਾ ਆਇਆ ਜਾਂ ਅਧਿਆਪਕ ਹੁਣ ਉਧਰੋਂ ਵਧੀਆ ਸਿਸਟਮ ਸਿੱਖ ਕੇ ਆਣਗੇ, ਸਿਖਲਾਈ ਦੇ ਵਿੱਚ ਕਿਸ ਤਰੀਕੇ ਨਾਲ ਹੋਣਾ ਚਾਹੀਦਾ ਉਹ ਪੰਜਾਬ ਦੇ ਬੱਚਿਆਂ ਨੂੰ ਸਿਖਾਉਣਗੇ। ਸੋ ਹੁਣ ਪੰਜਾਬੀਆਂ ਦੇ ਲਈ ਖੁਸ਼ਖਬਰੀ ਇੱਕ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਹੁਣ ਫਰਾਂਸ, ਆਸਟ੍ਰੇਲੀਆ, ਜਰਮਨ ਵਰਗੀਆਂ ਸੜਕਾਂ ਤੁਸੀਂ ਪੰਜਾਬ ਦੀਆਂ ਦੇਖੋਗੇ। ਇਹ ਪੰਜਾਬ ਸਰਕਾਰ ਦੇ ਵੱਲੋਂ ਅੱਜ ਵਿੱਤ ਮੰਤਰੀ ਹਰਪਾਲ ਚੀਮਾ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦਾ ਦਾਅਵਾ ਕੀਤਾ ਗਿਆ। ਉਹਦਾ ਨੋਟੀਫਿਕੇਸ਼ਨ ਅੱਜ ਹੀ ਜਾਰੀ ਕਰ ਦਿੱਤਾ ਗਿਆ, ਕੰਮ ਸ਼ੁਰੂ ਹੋ ਜਾਏਗਾ। ਪੰਜਾਬ ਦੇ ਤਿੰਨ ਸ਼ਹਿਰਾਂ ਦਾ ਜ਼ਿਕਰ ਇਹਦੇ ਵਿੱਚ ਕੀਤਾ ਗਿਆ ਔਰ ਤਿੰਨ ਸ਼ਹਿਰਾਂ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ ਔਰ ਜਲੰਧਰ ਨੂੰ ਰੱਖਿਆ ਗਿਆ। ਇਹਨਾਂ ਦੀਆਂ ਸੜਕਾਂ ਜਿਹੜੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਉਹਨਾਂ ਸੜਕਾਂ ਨੂੰ ਵਿਦੇਸ਼ ਦੀਆਂ ਸੜਕਾਂ, ਵਿਦੇਸ਼ ਮੁਲਕਾਂ ਦੇ ਵਿੱਚ ਜਿਹੜੀਆਂ ਸੜਕਾਂ ਹੁੰਦੀਆਂ ਨੇ ਉਸ ਤਰੀਕੇ ਦੀਆਂ ਸੜਕਾਂ ਦੇਖੋਗੇ ਔਰ ਇਹਨਾਂ ਸੜਕਾਂ ਦੇ ਵਿੱਚ ਤੁਹਾਨੂੰ ਸਟਰੀਟ ਲਾਈਟਾਂ ਮਿਲਣਗੀਆਂ, ਬੱਸ ਸਟਾਪ ਹੋਣਗੇ ਬਕਾਇਦਾ ਬਣੇ ਹੋਏ ਵਧੀਆ ਤਰੀਕੇ ਨਾਲ, ਸੈਂਟਰ ਬਣੇ ਹੋਣਗੇ, ਚਾਰਜਿੰਗ ਸਿਸਟਮ ਤੱਕ ਲੱਗਿਆ ਹੋਏਗਾ। ਮਤਲਬ ਸੜਕਾਂ ਦੇ ਆਲੇ ਦੁਆਲੇ ਤੁਹਾਡੇ ਬੈਠਣ ਦੇ ਲਈ ਜਿਸ ਤਰੀਕੇ ਨਾਲ ਤੁਸੀਂ, ਮੈਂ ਜੇ ਸੌਖੀ ਭਾਸ਼ਾ ਦੇ ਨਾਲ, ਜੇ ਤੁਸੀਂ ਵਿਦੇਸ਼ ਨਹੀਂ ਗਏ, ਤੁਸੀਂ ਚੰਡੀਗੜ੍ਹ ਗਏ ਹੋ, ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਸਾਈਕਲਿੰਗ ਦੇ ਲਈ ਇੱਕ ਅਲੱਗ ਹੁੰਦਾ, ਵਾਕਿੰਗ ਦੇ ਲਈ, ਵਾਕ ਕਰਨ ਦੇ ਲਈ ਰੋਡ ਅਲੱਗ ਬਣਿਆ ਹੁੰਦਾ ਹੈ, ਸੜਕ ਅਲੱਗ, ਲਾਈਟਾਂ ਲੱਗੀਆਂ ਹੋਈਆਂ ਪ੍ਰੋਪਰ ਤਰੀਕੇ ਦੇ ਨਾਲ, ਬੜਾ ਵਧੀਆ ਸਿਸਟਮ ਲੱਗਦਾ। ਸੋ ਬਾਹਰਲੇ ਦੇਸ਼ਾਂ ਵਰਗਾ ਸਿਸਟਮ ਪੰਜਾਬ ਦੇ ਵਿੱਚ ਵੀ ਕਰਨ ਜਾ ਰਹੀ ਹੈ। ਤਿੰਨ ਸ਼ਹਿਰਾਂ ਨੂੰ ਹਜੇ ਸਰਕਾਰ ਨੇ ਮਿੱਥਿਆ ਹੈ ਔਰ 8 ਮਹੀਨਿਆਂ ਦੇ ਵਿੱਚ, ਇਹ ਨਹੀਂ ਕਿ ਹੁਣ 2027 ਦੀਆਂ ਚੋਣਾਂ ਤੋਂ ਬਾਅਦ, ਸਰਕਾਰ ਨੇ ਕੰਮ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਉਹਨਾਂ ਨੇ ਕਿਹਾ ਕਿ ਅਗਲੇ 8 ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਕੰਪਲੀਟ ਹੋ ਜਾਏਗਾ ਔਰ 10 ਸਾਲ ਦੇ ਲਈ ਇਹਨਾਂ ਸੜਕਾਂ ਦੀ ਮਿਆਦ ਹੋਏਗੀ ਔਰ ਇਹਦੇ ਲਈ ਸਰਕਾਰ ਨੇ ਰਣਨੀਤੀ ਜਿਹੜੀ ਆ ਪੂਰੀ ਬਣਾ ਲਈ ਹੈ। ਔਰ ਇਸ ਪ੍ਰੋਜੈਕਟ ਦੇ ਲਈ ਉਹਨਾਂ ਨੇ ਕੁਝ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਹੜੇ ਵਿਦੇਸ਼ਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਐਸੇ ਸਿਸਟਮ ਤਿਆਰ ਕੀਤੇ ਜਾਂਦੇ ਨੇ ਔਰ ਉਹਨਾਂ ਨੂੰ ਸੌਂਪੀਆਂ ਜਾਣਗੀਆਂ ਸੜਕਾਂ ਵੱਡੀ ਕੰਪਨੀ ਨੂੰ, ਕਿਸੇ ਨੂੰ, ਕਿ ਉਹ ਸਾਰੀ ਦੇਖ ਰੇਖ ਦਾ ਕੰਮ ਵੀ ਫਿਰ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਕਰਨਗੇ। ਸੋ ਪੰਜਾਬ ਦੀਆਂ ਸੜਕਾਂ, ਇੱਕ ਵਾਰ ਫਿਰ ਤੋਂ ਉਮੀਦ ਕਰਦੇ ਹਾਂ ਕਿ ਜੋ ਸਰਕਾਰ ਨੇ ਐਲਾਨ ਕੀਤਾ ਹੈ, ਉਹ ਐਲਾਨ ਜੇ 8 ਮਹੀਨਿਆਂ ਦੇ ਵਿੱਚ ਪੂਰਾ ਹੋ ਜਾਂਦਾ ਤੇ ਲੋਕਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਇਹ ਉਹ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਰਹਿੰਦੀ ਹੈ। ਇਸ ਦੇ ਨਾਲ ਜੇ ਇਹ ਸਿਸਟਮ ਸਰਕਾਰ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਇਹ ਵੱਡੇ ਸ਼ਹਿਰਾਂ ਦੇ ਵਿੱਚ ਤੁਹਾਨੂੰ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਹੈ ਉਹਦੇ ਤੋਂ ਵੀ ਨਿਜਾਤ ਮਿਲੇਗੀ। ਸਰਕਾਰ ਦੀ ਨੀਤੀ ਤਾਂ ਇਹਦੇ ਲਈ ਚੰਗੀ ਲੱਗ ਰਹੀ ਹੈ, ਪਰ ਸਮਾਂ ਸ਼ਾਇਦ ਸਰਕਾਰ ਨੇ ਥੋੜਾ ਜ਼ਿਆਦਾ ਲੈ ਲਿਆ। 3 ਸਾਲ ਹੋ ਚੁੱਕੇ ਨੇ। 3 ਸਾਲਾਂ ਬਾਅਦ ਐਸੀਆਂ ਰਣਨੀਤੀਆਂ, ਚਾਹੇ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਗੱਲ ਹੋਵੇ, ਚਾਹੇ ਸੜਕਾਂ ਬਣਾਉਣ ਦੀ ਗੱਲ ਹੋਵੇ, ਕਈ ਤਰੀਕੇ ਦੇ ਜਿਹੜੇ ਫੈਸਲੇ ਸਰਕਾਰ ਲੈ ਤੇ ਜ਼ਰੂਰ ਲਈ ਹੈ, ਪਰ ਲੋਕਾਂ ਦੇ ਵਿੱਚ ਇੱਕ ਸਵਾਲ ਜ਼ਰੂਰ ਹੈ ਕਿ 3 ਸਾਲ ਲਗਾ ਦਿੱਤੇ ਇਹਨਾਂ ਫੈਸਲਿਆਂ ਨੂੰ ਲੈਣ ਲਈ। ਹਾਲਾਂਕਿ ਇਹ ਪ੍ਰੋਜੈਕਟ ਜਿਹੜਾ 8 ਮਹੀਨਿਆਂ ਦੇ ਵਿੱਚ ਸਰਕਾਰ ਦਾਅਵਾ ਕਰ ਰਹੀ ਹੈ ਕਿ 8 ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਹੈ ਉਹ ਕੰਪਲੀਟ ਹੋ ਜਾਏਗਾ। ਈਡੀ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਲੋਕ ਜਿਹੜੇ ਸੀ ਉਹ ਭਾਰਤ ਵਾਪਸ ਭੇਜੇ ਗਏ, ਬਾਕੀ ਮੁਲਕਾਂ ਦੇ ਵਿੱਚ ਵੀ ਭੇਜੇ, ਪੰਜਾਬ ਦੇ ਵਿੱਚ ਵੀ ਆਏ। ਸੋ ਉਹਨਾਂ ਏਜੰਟਾਂ ਦੇ ਖਿਲਾਫ ਪੰਜਾਬ ਸਰਕਾਰ ਸਖਤ ਸੀ, ਹਾਈ ਕੋਰਟ ਦੇ ਹੁਕਮ ਹੋਏ ਸੀ, ਪਰ ਹੁਣ ਈਡੀ ਸਖਤ ਨਜ਼ਰ ਆ ਰਹੀ ਹੈ। ਜਲੰਧਰ ਈਡੀ ਦੇ ਵੱਲੋਂ, ਜਲੰਧਰ ਜਿਹੜੇ ਈਡੀ ਦਾ ਦਫ਼ਤਰ ਹੈ, ਉਹਨਾਂ ਦੇ ਵੱਲੋਂ ਜਾਲੀ ਏਜੰਟਾਂ ਦੀ ਸੂਚੀ ਤਿਆਰ ਕਰ ਲਈ ਗਈ ਹੈ। ਈਡੀ ਆਪਣੇ ਪੱਧਰ ਦੇ ਉੱਤੇ, ਮਤਲਬ ਇਸ ਚੀਜ਼ ਨੂੰ, ਇਸ ਲਾਨਤ ਨੂੰ ਗਰਾਊਂਡ ਦੇ ਉੱਤੋਂ ਖਤਮ ਕਰਨ ਦੇ ਲਈ ਉਹਨਾਂ ਏਜੰਟਾਂ ਤੱਕ ਪਹੁੰਚ ਕਰ ਰਹੀ ਹੈ ਔਰ ਉਹਨਾਂ ਏਜੰਟਾਂ ਦੀ ਇੱਕ ਸੂਚੀ ਤਿਆਰ ਕੀਤੀ ਗਈ ਹੈ ਔਰ 11 ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਜਿਹੜੇ ਡਿਪੋਰਟ ਕੀਤੇ ਗਏ ਲੋਕ ਸੀ ਪੰਜਾਬ ਦੇ। 11 ਲੋਕਾਂ ਨੂੰ ਈਡੀ ਨੇ ਆਪਣੇ ਦਫ਼ਤਰ ਬੁਲਾਇਆ ਔਰ ਦਫ਼ਤਰ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਉਹਦੇ ਆਧਾਰ ਦੇ ਉੱਤੇ ਹੀ ਹੁਣ ਇੱਕ ਧੁਰੇ ਤੋਂ ਲੈ ਕੇ ਦੂਸਰੇ ਧੁਰੇ ਤੱਕ ਸਿਰਫ ਉਹਨਾਂ ਏਜੰਟਾਂ ਨੂੰ, ਸਿਰਫ ਜਾਲੀ ਏਜੰਟਾਂ ਨੂੰ ਫੜਨਾ ਹੀ ਈਡੀ ਕਹਿੰਦੀ ਹੈ ਸਾਡਾ ਮਕਸਦ ਨਹੀਂ ਹੈ।
ਇਹ ਜਾਲੀ ਏਜੰਟ ਫਿਰ ਅੱਗੇ ਕਿਹਦੇ ਕੋਲ ਜਾਂਦੇ, ਉਸ ਤੋਂ ਅੱਗੇ ਕਿੱਥੇ ਜਾਂਦੇ, ਉੱਥੋਂ ਅੱਗੇ ਕਿੱਥੇ ਜਾਂਦੇ? ਸੋ ਉਹਨਾਂ 11 ਲੋਕਾਂ ਤੋਂ ਈਡੀ ਨੇ ਸਾਰੀ ਜਾਣਕਾਰੀ ਲੈ ਲਈ ਹੈ ਔਰ ਇੱਕੋ ਵਾਰ ਉਹਨਾਂ ਦੇ ਉੱਪਰ ਧਾਵਾ ਜਿਹੜਾ ਈਡੀ ਦੇ ਵੱਲੋਂ ਬੋਲਿਆ ਜਾਏਗਾ। ਔਰ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨਾਲ ਸੰਬੰਧਿਤ ਬਹੁਤ ਸਾਰੇ ਐਸੇ ਜਾਲੀ ਏਜੰਟ ਨੇ ਜਿਨ੍ਹਾਂ ਦੀਆਂ ਲਿਸਟਾਂ ਤਿਆਰ ਕੀਤੀਆਂ ਗਈਆਂ ਨੇ। ਔਰ ਉਹ ਤੋਂ ਵੀ ਖਾਸ ਗੱਲ ਇਹ ਹੈ ਕਿ ਬਹੁਤ ਸਾਰੇ ਪਿੰਡਾਂ ਦੇ ਪੰਚ ਤੇ ਸਰਪੰਚ ਈਡੀ ਦੇ ਰਡਾਰ ਤੇ ਨੇ। ਈਡੀ ਦੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿੰਡਾਂ ਦੇ ਪੰਚ ਤੇ ਪਿੰਡਾਂ ਦੇ ਸਰਪੰਚ, ਪਿੰਡ ਦੇ ਵਿੱਚ ਰਹਿਣ ਵਾਲੇ ਲੋਕ ਜਦੋਂ ਵਿਦੇਸ਼ ਜਾਣ ਦੀ ਗੱਲ ਕਰਦੇ ਨੇ ਤੇ ਪੰਚਾਂ ਤੇ ਸਰਪੰਚਾਂ ਦੇ ਵੱਲੋਂ ਹੀ ਵੱਡੇ ਪੱਧਰ ਦੇ ਉੱਤੇ ਜਾਲੀ ਏਜੰਟਾਂ ਤੱਕ ਇਹਨਾਂ ਬੱਚਿਆਂ ਨੂੰ, ਇਹਨਾਂ ਲੋਕਾਂ ਨੂੰ ਪਹੁੰਚਾਇਆ ਜਾਂਦਾ ਸੀ ਔਰ ਉਹਦੇ ਲਈ ਉਹ ਮੋਟੇ ਪੈਸੇ ਲੈਂਦੇ ਸੀ। ਸੋ ਈਡੀ ਦੇ ਵੱਲੋਂ ਹੁਣ ਇਸ ਤਰੀਕੇ ਨਾਲ ਬੜੀ ਬਰੀਕੀ ਦੇ ਨਾਲ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਵਿਅਕਤੀ ਕੋਈ ਵੀ ਹੋਏ, ਜੇ ਕੋਈ ਆਮ ਵਿਅਕਤੀ ਵੀ ਕਿਸੇ ਨੂੰ ਵਿਦੇਸ਼ ਦੇ ਵਿੱਚ ਭੇਜ ਸਕਦਾ ਹੈ ਸਹੀ ਤਰੀਕੇ ਨਾਲ, ਉਹਦੇ ਵਿੱਚ ਕੋਈ ਗੁਨਾਹ ਨਹੀਂ ਹੈ। ਪਰ ਜੇ ਚਾਹੇ ਫਿਰ ਸਰਪੰਚ ਹੋਏ, ਚਾਹੇ ਪੰਚ ਹੋਏ, ਮੋਹਤਬਰ ਬੰਦੇ ਜਦੋਂ ਜਾਲੀ ਤਰੀਕੇ ਦੇ ਨਾਲ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਖਰਾਬ ਕਰਦੇ ਨੇ, ਉਹਨਾਂ ਤੋਂ ਪੈਸੇ ਵੀ ਲੈਂਦੇ ਤੇ ਬੱਚਾ ਵੀ ਸਹੀ ਟਿਕਾਣੇ ਤੇ ਨਹੀਂ ਪਹੁੰਚਦਾ ਔਰ ਗਲਤ ਤਰੀਕੇ ਦੇ ਨਾਲ ਪਹੁੰਚਦਾ, ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋ ਟਰੈਵਲ ਏਜੰਟਾਂ ਦੇ ਖਿਲਾਫ, ਜਾਲੀ ਟਰੈਵਲ ਏਜੰਟਾਂ ਦੇ ਖਿਲਾਫ ਈਡੀ ਦੇ ਵੱਲੋਂ ਹੁਣ ਵਿਉਂਤਬੰਦੀ ਬਣਾ ਲਈ ਗਈ ਹੈ। ਆਉਣ ਵਾਲੇ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਤੁਸੀਂ ਐਕਸ਼ਨ ਹੁੰਦੇ ਜਾਲੀ ਏਜੰਟਾਂ ਦੇ ਉੱਪਰ ਦੇਖੋਗੇ। ਇੱਕ ਬੀਤੇ ਰਾਤ ਗ੍ਰੇਨੇਡ ਹਮਲਾ ਹੋਇਆ ਅੰਮ੍ਰਿਤਸਰ ਦੇ ਵਿੱਚ। ਇਹ ਅੰਮ੍ਰਿਤਸਰ ਦੇ ਵਿੱਚ ਕੋਈ ਪਹਿਲਾ ਹਮਲਾ ਨਹੀਂ ਹੋਇਆ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖ ਰਹੇ ਸੀ ਕਿ ਧਮਾਕੇ ਹੁੰਦੇ ਰਹੇ ਨੇ, ਪਰ ਥਾਣਿਆਂ ਦੇ ਉੱਤੇ ਧਮਾਕੇ ਹੋਏ। ਪੰਜਾਬ ਦੇ ਵਿੱਚ ਘੱਟੋ ਘੱਟ 12 ਤੋਂ 13 ਐਸੇ ਥਾਣਿਆਂ ਦੇ ਵਿੱਚ ਹਮਲੇ ਹੋਏ, ਗ੍ਰੇਨੇਡ ਅਟੈਕ ਹੋਏ, ਜਿਹਦੇ ਵਿੱਚੋਂ 5 ਤੋਂ 6 ਥਾਣੇ ਸਿਰਫ ਅੰਮ੍ਰਿਤਸਰ ਦੇ ਹੀ ਸੀ। ਪਰ ਬੀਤੀ ਰਾਤ ਜਿਹੜਾ ਗ੍ਰੇਨੇਡ ਹਮਲਾ ਹੋਇਆ, ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰੇਨੇਡ ਹਮਲਾ ਨਹੀਂ ਕਿਹਾ ਜਾ ਰਿਹਾ, ਧਮਾਕਾ ਕਿਹਾ ਜਾ ਰਿਹਾ ਕਿ ਕਿਸੇ ਧਮਾਕੇ ਵਾਲੀ ਚੀਜ਼ ਨੂੰ ਸਿੱਟਿਆ ਗਿਆ ਔਰ ਉਸ ਦੇ ਨਾਲ ਧਮਾਕਾ ਹੋ ਗਿਆ। ਪਰ ਮੀਡੀਆ ਅਦਾਰਿਆਂ ਦੇ ਵੱਲੋਂ ਫਿਲਹਾਲ ਇਹਨੂੰ ਗ੍ਰੇਨੇਡ ਹਮਲੇ ਦੇ ਨਾਲ ਹੀ ਜੋੜ ਕੇ ਦੇਖਿਆ ਜਾਂਦਾ ਹੈ, ਕਿਉਂਕਿ ਪੁਲਿਸ ਦੇ ਵੱਲੋਂ ਪਹਿਲਾਂ ਵੀ ਜਿਹੜੇ ਹਮਲੇ ਹੋਏ ਨੇ ਉਹਨਾਂ ਦੇ ਵਿੱਚ ਕਿਹਾ, ਕਦੇ ਪੁਲਿਸ ਨੇ ਕਿਹਾ ਕਿ ਨਹੀਂ ਨਹੀਂ, ਕੋਈ ਹਮਲਾ ਨਹੀਂ ਹੋਇਆ ਤੇ ਟਾਇਰ ਫਟ ਗਿਆ ਸੀ, ਗੱਡੀ ਦਾ ਟਾਇਰ ਫਟ ਗਿਆ, ਗੱਡੀ ਦਾ ਬੋਨਟ ਦੇ ਵਿੱਚੋਂ ਧਮਾਕਾ ਹੋਇਆ। ਬਾਅਦ ਦੇ ਵਿੱਚ ਫਿਰ ਪੁਲਿਸ ਆਪ ਹੀ ਜਦੋਂ ਪ੍ਰੈਸ ਕਾਨਫਰੰਸ ਕਰਦੀ ਸੀ ਤੇ ਫਿਰ ਪੁਲਿਸ ਦੇ ਵੱਲੋਂ ਉਹ ਮੋਟਰਸਾਈਕਲ ਦਾ ਟਾਇਰ ਪਾਟਾ ਜਾਂ ਫਿਰ ਜਿਹੜਾ ਬੋਨਟ ਦੇ ਵਿੱਚ ਬਲਾਸਟ ਹੋਇਆ, ਉਹਨਾਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਫਿਰ ਪੁਲਿਸ ਕਹਿੰਦੀ ਸੀ ਕਿ ਜਿਹੜਾ ਗ੍ਰੇਨੇਡ ਹਮਲਾ ਹੋਇਆ ਸੀ, ਅਸੀਂ ਉਹਦੇ ਦੋਸ਼ੀ ਨੂੰ ਫੜ ਲਿਆ। ਸੋ ਇਸ ਕਰਕੇ ਸ਼ਾਇਦ ਮੀਡੀਆ ਅਦਾਰਿਆਂ ਦੇ ਵੱਲੋਂ ਹੁਣ ਇਸ ਚੀਜ਼ ਨੂੰ ਚਲਾਇਆ ਜਾ ਰਿਹਾ ਕਿ ਜਦੋਂ ਗ੍ਰੇਨੇਡ ਹਮਲਾ ਹੁੰਦਾ ਹੈ ਰਾਤ, ਪਹਿਲਾ ਇਹ ਹਮਲਾ ਹੈ ਥਾਣੇ ਤੇ ਨਹੀਂ ਹੋਇਆ ਜਿਹੜਾ ਇੱਕ ਮੰਦਿਰ ਦੇ ਵਿੱਚ ਹੋਇਆ। ਠਾਕੁਰ ਦੁਆਰਾ ਮੰਦਿਰ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਰਾਤ 12:30 ਦੇ ਕਰੀਬ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਔਰ ਉਹਨਾਂ ਦੇ ਵੱਲੋਂ ਇਹ ਜਿਹੜਾ ਧਮਾਕੇ ਵਾਲੀ ਚੀਜ਼ ਮੰਦਿਰ ਦੇ ਉੱਤੇ ਸਿੱਟੀ ਗਈ ਔਰ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਰਾਤ ਨੂੰ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਔਰ ਇਹ ਜਿਹੜਾ ਹਮਲਾ ਹੋਇਆ, ਉਸ ਦੇ ਨਾਲ ਲੋਕਾਂ ਦੇ ਵੱਲੋਂ ਹੁਣ ਸਵਾਲ ਚੱਕੇ ਜਾ ਰਹੇ ਨੇ ਕਿ ਪਹਿਲਾਂ ਤਾਂ ਸਿਰਫ ਥਾਣਿਆਂ ਦੇ ਉੱਪਰ ਹੀ ਅਟੈਕ ਹੋ ਰਹੇ ਸੀ, ਪਰ ਹੁਣ ਮੰਦਿਰ ਦੇ ਉੱਪਰ ਅਟੈਕ ਹੋਇਆ। ਇਸ ਦੇ ਨਾਲ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਸ਼ਾਇਦ ਕਿਤੇ ਕੋਸ਼ਿਸ਼ ਜਿਹੜੀ ਹੈ ਉਹ ਹੁਣ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਹੜੇ ਲੋਕ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ। ਸੋ ਹੁਣ ਇਸ ਧਮਾਕੇ ਦੇ ਉੱਤੇ ਸਿਆਸਤ ਵੀ ਹੋ ਰਹੀ ਹੈ। ਸਰਕਾਰ ਦੇ ਉੱਪਰ ਕਈ ਤਰੀਕੇ ਦੇ ਸਵਾਲ ਉੱਠ ਰਹੇ ਨੇ ਕਿ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਉਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋ ਰਹੀ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਚੰਗੀ ਹੈ, ਕੁਝ ਨਹੀਂ ਹੋਇਆ ਕਾਨੂੰਨ ਵਿਵਸਥਾ ਨੂੰ। ਤੁਸੀਂ ਬਾਕੀ ਸੂਬਿਆਂ ਦੀ ਕਾਨੂੰਨ ਵਿਵਸਥਾ ਦੇਖੋ, ਉਹ ਬਹੁਤ ਮਾੜੀ ਹੈ, ਇਹਦੇ ਤੋਂ ਵੀ ਮਾੜੀ ਹੈ। ਵੈਸੇ ਇਹ ਕੋਈ ਮਸਲੇ ਦਾ ਹੱਲ ਨਹੀਂ ਹੋਇਆ ਕਿ ਦੂਸਰੇ ਸੂਬੇ ਦੇ ਵਿੱਚ ਜੇ 10 ਅਟੈਕ ਹੋਏ, ਸਾਡੇ ਤਾਂ 5 ਹੀ ਹੋਏ, ਵੀ ਸਾਡੇ 5 ਕਿਉਂ ਹੋਏ? ਜਾਣੀ ਕਿ ਲੋਕਾਂ ਦੇ ਅੰਦਰ ਡਰ ਤਾਂ ਇਹ ਹੈ ਨਾ ਕਿ ਵੀ 5.5 ਕਿਉਂ ਹੋ ਗਏ, ਅਸੀਂ ਲੋਕਾਂ ਦੇ 10 ਦੇਖ ਕੇ ਖੁਸ਼ ਥੋੜ੍ਹਾ ਹੋਣਾ, ਸਾਡੇ ਜਿਹੜੇ 5 ਹੋ ਰਹੇ ਨੇ ਅਸੀਂ ਤਾਂ ਉਹਦੇ ਤੋਂ ਚਿੰਤਿਤ ਹਾਂ। ਸੋ ਲੋਕ ਹੁਣ ਬਾਰ-ਬਾਰ ਇਹ ਸਵਾਲ ਕਰ ਰਹੇ ਨੇ ਕਿ ਪਹਿਲਾਂ ਥਾਣਿਆਂ ਦੇ ਉੱਤੇ, ਹੁਣ ਜਦੋਂ ਮੰਦਰਾਂ ਦੇ ਉੱਤੇ ਅਟੈਕ ਹੋਣ ਲੱਗ ਪਏ, ਹਾਲਾਂਕਿ ਪੁਜਾਰੀ ਅੰਦਰ ਸੀ, ਉਹ ਉੱਥੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਮੰਦਰ ਦਾ ਔਰ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਭੜਕੀਆਂ ਨੇ। ਉਸ ਤੋਂ ਬਾਅਦ ਲੋਕ ਗੁੱਸੇ ਦੇ ਵਿੱਚ ਨੇ ਔਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਹਾਲਾਂਕਿ ਜਿੰਨੇ ਪਿਛਲੇ ਗ੍ਰੇਨੇਡ ਹਮਲੇ ਹੋਏ ਨੇ, ਪੁਲਿਸ ਨੇ ਥੋੜੇ-ਥੋੜੇ ਸਮੇਂ ਦੇ ਬਾਅਦ ਉਹਨਾਂ ਨੂੰ ਫੜ ਵੀ ਲਿਆ, ਪੁਲਿਸ ਦੀ ਕਾਰਵਾਈ ਤੇਜ਼ ਹੋ ਜਾਂਦੀ ਹੈ, ਪਰ ਸਵਾਲ ਇਹ ਹੈ ਕਿ ਹਮਲੇ ਹੋ ਕਿਉਂ ਰਹੇ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾਏਗਾ। ਸੀਐਮ ਭਗਵੰਤ ਮਾਨ ਹੋਣਾ ਦੇ ਕੋਲੋਂ ਅੱਜ ਇੱਕ ਸਵਾਲ ਪੁੱਛਿਆ ਗਿਆ ਕਿ ਇਹ ਹਮਲੇ ਹੋ ਰਹੇ ਨੇ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪਾਕਿਸਤਾਨ ਦੀ ਸਾਜ਼ਿਸ਼ ਹੈ, ਇਹ ਪਾਕਿਸਤਾਨ ਦੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਬਾਰਡਰ ਸਟੇਟ ਹੈ ਔਰ ਵੱਡੇ ਪੱਧਰ ਦੇ ਉੱਤੇ ਤੁਸੀਂ ਨਸ਼ਾ ਔਰ ਜਿਹੜੇ ਹਥਿਆਰ ਨੇ ਉਹ ਪਾਕਿਸਤਾਨ ਦੇ ਵੱਲੋਂ ਭੇਜੇ ਜਾਂਦੇ ਨੇ ਪੰਜਾਬ ਦੇ ਵਿੱਚ ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪਿਛਲੇ ਸਮਿਆਂ ਤੋਂ ਹੁਣ ਤੱਕ 70% ਦੇ ਕਰੀਬ ਡਰੋਨ ਹਮਲੇ, ਜਿਹੜੇ ਉਧਰੋਂ ਡਰੋਨ ਭੇਜੇ ਜਾਂਦੇ ਸੀ, ਉਹਨਾਂ ਦੇ ਉੱਪਰ ਨੱਥ ਪਾ ਲਈ ਹੈ ਸਰਕਾਰ ਨੇ। ਸੋ ਸਰਕਾਰ ਕੰਮ ਕਰ ਰਹੀ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਬਾਕੀ ਸੂਬਿਆਂ ਦੇ ਨਾਲੋਂ ਕਾਨੂੰਨ ਵਿਵਸਥਾ ਇੱਥੇ ਪੰਜਾਬ ਦੇ ਵਿੱਚ ਚੰਗੀ ਹੈ, ਚਿੰਤਾ ਕਰਨ ਦੀ ਲੋੜ ਨਹੀਂ, ਪੁਲਿਸ ਇਸ ਮਾਮਲੇ ਦੀ ਵੀ ਜਿਹੜੀ ਜਾਂਚ ਹੈ ਉਹ ਕਰ ਰਹੀ ਹੈ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।